ਪਾਸਪੋਰਟ ਹੁਣ ਮੇਰਾ ਹੋ ਗਿਆ ਤਿਆਰ ਨੀ, ਲੱਗ ਗਿਆ ਵੀਜ਼ਾ, ਮੈਂ ਤਾਂ ਚਲੇ ਜਾਣਾ ਬਾਹਰ ਨੀ।
ਲੱਗ ਗਿਆ ਵੀਜ਼ਾ ਹੋ, ਲੱਗ ਗਿਆ visa.
Education is not the amount of information that is put in the human brain. It must have man-making, character-making, and life-building assimilation of ideas.
ਚਾਰ ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਸਭ ਤੋਂ ਪਹਿਲਾਂ ਦੋਸਤੋ, ਪੰਦਰਾਂ ਅਗਸਤ ਕੀ ਕਹੀਏ, ਆਜ਼ਾਦੀ ਦਿਹਾੜਾ ਜਾਂ Power Transfer Day of India from Britishers to Indian, ਇਸ ਦੀਆਂ ਵਧਾਈਆਂ। ਦੋਸਤੋ, ਕਹਿੰਦੇ ਹਨ ਕਿ ਆਪਣਾ ਵੱਢੂ ਤੇ ਛਾਵੇਂ ਸੁੱਟੂ, ਇਹ ਆਸ ਤਾਂ ਹੁੰਦੀ ਹੀ ਹੈ, ਭਾਵੇਂ ਸੰਬੰਧ ਕਿੰਨੇ ਵੀ ਖਰਾਬ ਹੋ ਜਾਣ। ਦੋਸਤੋ, ਵਿਦੇਸ਼ੀ ਧਾੜਵੀਆਂ, ਖਾਸ ਕਰ ਵਿਦੇਸ਼ੀ ਹੁਕਮਰਾਨਾਂ ਤੋਂ ਮੁਕਤੀ ਦਾ ਦਿਨ ਪੰਦਰਾਂ ਅਗਸਤ। ਉਮੀਦ ਹੈ ਦੋਸਤੋ, ਭਵਿੱਖ ਵਿੱਚ ਇਸ ਵਿਦੇਸ਼ੀ ਸੋਚ ਜੋ ਸਾਨੂੰ ਭਾਰਤੀਆਂ ਨੂੰ, ਪੰਜਾਬੀਆਂ ਨੂੰ ਗੁਲਾਮ, ਕੀੜੇ ਮਕੌੜੇ, ਜਾਹਲ ਸਮਝਦੀ ਹੈ, ਘ੍ਰਿਣਾ ਦਾ ਪਾਤਰ ਸਮਝਦੀ ਹੈ, ਉਸ ਤੋਂ ਵੀ ਆਜ਼ਾਦੀ ਹੀ ਮਿਲੇਗੀ। ਰਾਮ ਰਾਜ ਕਹੋ ਜਾਂ ਗੁਰੂ ਨਾਨਕ ਦੀ ਸੋਚ, ਉਹ ਫਿਰ ਸਾਡੇ ਸਮਾਜ ਵਿੱਚ ਹਾਵੀ ਹੋ ਜਾਵੇਗੀ ਅਤੇ ਇੱਕ ਵਧੀਆ ਸਮਾਜ, ਦੇਸ਼ ਸਿਰਜਿਆ ਜਾਵੇਗਾ। ਚੰਗੇ ਭਵਿੱਖ ਦੀ ਉਮੀਦ ਰੱਖਦੇ ਹੋਏ ਅੱਜ ਦੇ ਵਿਸ਼ੇ ਉੱਪਰ ਆਉਂਦੇ ਹਾਂ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਇੰਗਲੈਂਡ, ਯੂਕੇ, ਯੂਨਾਈਟਿਡ ਕਿੰਗਡਮ, ਗੋਰਿਆਂ ਦਾ ਦੇਸ਼, ਸਮੁੰਦਰੋਂ ਪਾਰ ਆ ਕੇ ਸਾਡੇ ਦੇਸ਼ ਤੇ ਰਾਜ ਕਰਨ ਵਾਲਿਆਂ ਦਾ ਦੇਸ਼ ਇੰਗਲੈਂਡ, ਸਾਡੀ ਕਣਕ ਰੰਗੀ ਜਾਂ ਕਹੋ ਭੂਰੀ ਸਕਿਨ ਕਰਕੇ ਸਾਨੂੰ ਨੀਵਾਂ, ਗੈਰ ਮਨੁੱਖੀ ਸਮਝਣ ਵਾਲਿਆਂ ਦਾ, ਚਿੱਟੀ ਚਮੜੀ ਵਾਲੇ, ਗੋਰੀ ਚਮੜੀ ਵਾਲਿਆਂ ਦਾ ਦੇਸ਼ ਇੰਗਲੈਂਡ, ਯੂਕੇ। ਅੱਜ ਉੱਥੇ ਕੀ ਹੋ ਰਿਹਾ ਹੈ ਦੋਸਤੋ? ਸ਼ਾਇਦ ਬਹੁਤ ਸਾਰਿਆਂ ਨੂੰ ਪਤਾ ਹੀ ਹੋਵੇਗਾ। ਜੋ ਹੋ ਰਿਹਾ ਹੈ ਉਸ ਨੂੰ ਭਾਰਤੀ ਦਰਸ਼ਨ ਦੇ ਮੁਤਾਬਕ ਜੇ ਕੋਈ ਨਾਂ ਦੇਣਾ ਹੋਵੇ ਤਾਂ ਕਿਹਾ ਜਾਂਦਾ ਹੈ ਕਰਮਾ। ਜੀ ਹਾਂ, ਕਰਮਾ। ਜੋ ਬੀਜਿਆ ਹੈ ਉਹੀ ਵੱਢਣਾ ਪੈਂਦਾ ਹੈ। ਜਿਹੋ ਜਿਹੇ ਕਰਮ ਕਰੋਗੇ, ਉਹੋ ਜਿਹਾ ਹੀ ਫਲ ਮਿਲੇਗਾ। ਅੱਜ ਕੱਲ੍ਹ ਇਹ ਸੱਚ ਇੰਗਲੈਂਡ ਵਿੱਚ ਵੇਖਣ ਨੂੰ ਮਿਲ ਰਿਹਾ ਹੈ ਦੋਸਤੋ।
ਇੰਗਲੈਂਡ, ਅਮਰੀਕਾ ਵਰਗੇ ਦੇਸ਼, ਇਹਨਾਂ ਦੇ ਪੁਰਾਣੇ ਕਰਮਾਂ ਦੀ ਤਾਂ ਕੀ ਗੱਲ ਕਰੀਏ। ਅੱਜ ਵੀ ਇਹਨਾਂ ਦੇਸ਼ਾਂ ਦੀ ਜੋ ਪਾਲਿਸੀ ਹੈ, ਦੂਜੇ ਦੇਸ਼ਾਂ ਵਿੱਚ ਅਸਥਿਰਤਾ ਪੈਦਾ ਕਰਨੀ, ਸਮਾਜ ਨੂੰ ਵੰਡ ਕੇ ਹਿੰਸਾ ਫੈਲਾਉਣੀ, ਪੈਰਾਂ 'ਤੇ ਖੜ੍ਹੇ ਹੁੰਦੇ ਦੇਸ਼ਾਂ ਦੀ ਤਰੱਕੀ ਰੋਕਣੀ, ਉਸ ਦਾ ਹੀ ਇਹ ਫਲ ਹੈ ਦੋਸਤੋ। ਖਾਸ ਕਰ ਇੰਗਲੈਂਡ ਅੱਜ ਕੱਲ੍ਹ ਇਸ ਦਾ ਫਲ ਭੋਗ ਰਿਹਾ ਲੱਗਦਾ ਹੈ। ਦੁਨੀਆ ਵਿੱਚ ਚੌਧਰ ਰਾਜ ਬੇਸ਼ੱਕ ਜੁੱਤੀ ਕਹੀਏ ਜਾਂ ਡਾਂਗ ਦੇ ਸਿਰ 'ਤੇ ਕੀਤਾ ਜਾਂਦਾ ਹੈ, ਪਰ ਵੰਡੋ ਤੇ ਰਾਜ ਕਰੋ, ਇਹ ਪਾਲਿਸੀ ਇਹਨਾਂ ਨੇ ਆਪਣੇ ਗੁਲਾਮ ਦੇਸ਼ਾਂ ਵਿੱਚ ਲਾਗੂ ਕੀਤੀ ਅਤੇ ਕਈ ਦੇਸ਼ ਤਬਾਹ ਕੀਤੇ। ਉਹ ਆਜ਼ਾਦ ਹੋ ਕੇ ਵੀ ਦੋਸਤੋ ਅੱਜ ਵੀ ਆਜ਼ਾਦੀ ਦਾ ਨਿੱਘ ਨਹੀਂ ਮਾਣ ਸਕੇ। ਇਹਨਾਂ ਦੇਸ਼ਾਂ ਅੰਦਰ ਆਪਸੀ ਟਕਰਾਅ ਇਹਨਾਂ ਦੇਸ਼ਾਂ ਦੇ ਫੰਡਡ ਐਨ ਜੀ ਓ ਅਤੇ ਹੋਰ ਅਦਾਰੇ ਅਤੇ ਕਈ ਟੁੱਕੜਬੋਚ ਧਾਰਮਿਕ ਅਤੇ ਸਿਆਸੀ ਨੇਤਾ ਪੈਦਾ ਕਰਦੇ ਰਹੇ। ਭਾਰਤ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਬਰਮਾ, ਸਾਡੇ ਗੁਆਂਢੀ ਦੇਸ਼, ਇਹਨਾਂ ਦਾ ਕੀ ਹਾਲ ਹੈ ਸਭ ਨੂੰ ਪਤਾ ਹੈ। ਕੁਝ ਸਾਡੀਆਂ ਗਲਤੀਆਂ ਅਤੇ ਕੁਝ ਇਹਨਾਂ ਦੇਸ਼ਾਂ ਦੀਆਂ ਕਰਤੂਤਾਂ ਕਰਕੇ, ਖਾਸ ਕਰਕੇ ਅਮਰੀਕਾ ਅਤੇ ਇੰਗਲੈਂਡ ਅਤੇ ਯੂਰਪੀਅਨ ਯੂਨੀਅਨ ਦੇ ਦੇਸ਼ਾਂ ਦੇ ਹੁਕਮਰਾਨ ਜੋ ਪਾਲਿਸੀਆਂ ਇਹਨਾਂ ਦੇਸ਼ਾਂ ਖਿਲਾਫ ਵਰਤਦੇ ਹਨ, ਉਹਨਾਂ ਕਰਕੇ ਇਹਨਾਂ ਦੇਸ਼ਾਂ ਵਿੱਚ ਜੋ ਹੋ ਰਿਹਾ ਹੈ ਉਹ ਸਭ ਨੂੰ ਪਤਾ ਹੈ, ਕਿੰਨੇ ਮਾੜੇ ਹਾਲਾਤ ਹਨ। ਇਰਾਕ, ਲੀਬੀਆ, ਸੀਰੀਆ, ਅਫਗਾਨਿਸਤਾਨ ਵਰਗੇ ਦੇਸ਼ਾਂ ਦੀ ਤਾਂ ਗੱਲ ਹੀ ਨਹੀਂ ਕਰ ਰਹੇ ਆਪਾਂ। ਕਿੰਨੇ ਲੋਕ ਮਰਵਾਏ ਇਹਨਾਂ ਦੀਆਂ ਪਾਲਿਸੀਜ਼ ਨੇ, ਕਿੰਨੇ ਸਮਾਜ ਤਬਾਹ ਕੀਤੇ ਇਹਨਾਂ ਦੀਆਂ ਪਾੜੋ ਅਤੇ ਰਾਜ ਕਰੋ ਦੀਆਂ ਨੀਤੀਆਂ ਨੇ। ਕਿੱਥੇ ਸਾਡਾ ਗੁਰੂ ਨਾਨਕ, ਜੀ ਹਾਂ, ਕਿੱਥੇ ਸਾਡੇ ਗੁਰੂ ਨਾਨਕ ਦੇਵ ਜੀ ਬਿਹਾਰ, ਅਸਾਮ ਵਰਗੇ ਦੂਰ ਦੁਰਾਡੇ ਥਾਵਾਂ 'ਤੇ ਜਾ ਕੇ ਸੱਚ ਦਾ ਹੋਕਾ ਦਿੰਦੇ ਰਹੇ, ਧਰਮ ਦਾ ਹੋਕਾ ਦਿੰਦੇ ਰਹੇ ਅਤੇ ਲੋਕ ਮਾਣ ਸਨਮਾਨ ਪਿਆਰ ਦਿੰਦੇ ਰਹੇ। ਪਰ ਇਹਨਾਂ ਦੇ ਕਾਰੇ ਵੱਖਵਾਦ ਤੋਂ ਅੱਤਵਾਦ ਅਤੇ ਆਪਣੇ ਹੀ ਦੁਸ਼ਮਣ। ਪਰ ਕੁਦਰਤ ਕੁਦਰਤ ਤਾਂ ਕਿਸੇ ਨੂੰ ਵੀ ਨਹੀਂ ਬਖਸ਼ਦੀ ਦੋਸਤੋ। ਵਾਰੀ ਗੋਰਿਆਂ ਦੀ ਵੀ ਆ ਹੀ ਗਈ ਲੱਗਦੀ ਹੈ। ਅੱਜ ਕੱਲ੍ਹ ਪਿਛਲੇ ਕਈ ਦਿਨਾਂ ਤੋਂ ਇਸ ਵੇਲੇ ਯੂਕੇ, ਇੰਗਲੈਂਡ ਸੰਪਰਦਾਇਕ ਦੰਗਿਆਂ ਦਾ ਸ਼ਿਕਾਰ ਹੋਇਆ ਪਿਆ ਹੈ। ਥਾਂ ਥਾਂ ਪ੍ਰਦਰਸ਼ਨ ਹੋ ਰਹੇ ਹਨ। ਸਾਰੀ ਦੁਨੀਆ ਨੂੰ ਮੱਤਾਂ ਦੇਣ ਵਾਲੇ ਗੋਰੇ ਉਹ ਵੀ ਅੱਕ ਕੇ ਸੜਕਾਂ 'ਤੇ ਆ ਗਏ ਹਨ, ਆਪਣੇ ਬੱਚਿਆਂ ਦੇ ਭਵਿੱਖ ਲਈ ਅਤੇ ਆਪਣੇ ਦੇਸ਼ ਅਤੇ ਆਪਣੀ ਕਮਿਊਨਿਟੀ ਦੇ ਵਜੂਦ ਲਈ। ਦੁਨੀਆ ਭਰ, ਖਾਸ ਕਰਕੇ ਭਾਰਤ ਵਿੱਚ, ਜਿਨ੍ਹਾਂ ਨੂੰ ਉਹ ਸ਼ਾਂਤੀ ਦੂਤ ਕਹਿ ਕੇ ਹਮੇਸ਼ਾ ਉਹਨਾਂ ਦੇ ਹੱਕ ਵਿੱਚ ਖੜ੍ਹਦੇ ਰਹੇ ਅਤੇ ਭਾਰਤ ਦੇ ਖਿਲਾਫ, ਉਹ ਸ਼ਾਂਤੀ ਦੂਤਾਂ ਦੇ ਖਿਲਾਫ ਅੱਜ ਗੋਰੇ ਆਪਣੇ ਦੇਸ਼ ਵਿੱਚ ਉਹਨਾਂ ਦੇ ਖਿਲਾਫ ਸੜਕਾਂ ਦੇ ਉੱਪਰ ਉਤਰੇ ਹੋਏ ਹਨ। ਕਥਿਤ ਸ਼ਾਂਤੀ ਦੂਤ, ਜਿਨ੍ਹਾਂ ਨੂੰ ਜ਼ੋਂਬੀਜ਼ ਕਹਿਣਾ ਚਾਹੀਦਾ ਹੈ, ਉਹਨਾਂ ਖਿਲਾਫ ਇੰਗਲੈਂਡ ਇੰਗਲੈਂਡ ਦੇ ਗੋਰੇ ਸੜਕਾਂ ਉੱਪਰ ਕਿਉਂ ਹਨ? ਆਜੋ ਉਹ ਵੀ ਜਾਣਦੇ ਹਾਂ। ਦੋਸਤੋ, ਅੱਜ ਕੱਲ੍ਹ ਬ੍ਰਿਟੇਨ ਵਿੱਚ ਅਪਰਵਾਸੀਆਂ ਅਤੇ ਮੁਸਲਮਾਨਾਂ ਖਿਲਾਫ ਹਿੰਸਾ ਭੜਕੀ ਹੋਈ ਹੈ। ਲੋਕ, ਗੋਰੇ ਲੋਕ ਇਹਨਾਂ ਦੇ ਵਿਰੋਧ ਵਿੱਚ ਸੜਕਾਂ 'ਤੇ ਉਤਰੇ ਹੋਏ ਹਨ। ਦੋਸਤੋ, ਇਸ ਦੀ ਦੋਸਤੋ ਇਸ ਬਲਾਸਟਿੰਗ ਪੁਆਇੰਟ ਲਈ ਇੱਕ ਘਟਨਾ ਜ਼ਿੰਮੇਵਾਰ ਹੈ। ਇਹ ਘਟਨਾ ਉੱਤਰੀ ਪੱਛਮੀ ਇੰਗਲੈਂਡ ਦੇ ਸਾਊਥਪੋਰਟ ਦੀ ਹੈ। ਉੱਥੇ ਚਾਕੂ ਨਾਲ ਹਮਲਾ ਕਰਕੇ ਗੋਰਿਆਂ ਦੀਆਂ ਤਿੰਨ ਛੋਟੀਆਂ-ਛੋਟੀਆਂ ਬੱਚੀਆਂ ਦੀ ਹੱਤਿਆ ਕਰ ਦਿੱਤੀ ਗਈ। ਤਿੰਨ ਬੱਚਿਆਂ ਦੇ ਇੰਜ ਬੇਰਹਿਮੀ ਨਾਲ ਕਤਲ ਕਰਕੇ ਗੋਰੇ ਭੜਕ ਉੱਠੇ।
ਉਹਨਾਂ ਦੇ ਸਬਰ ਦਾ ਪੈਮਾਨਾ ਛਲਕ ਗਿਆ। ਦੋਸਤੋ, ਇਹ ਹਮਲਾ ਜੁਲਾਈ ਵਿੱਚ ਹੋਇਆ ਸੀ, ਜਦੋਂ ਤਿੰਨ ਛੋਟੀਆਂ ਬੱਚੀਆਂ ਜੋ ਡਾਂਸ ਇਵੈਂਟ ਲਈ ਗਈਆਂ ਹੋਈਆਂ ਸਨ, ਇੱਕ ਸਰਫਿਰੇ ਵੱਲੋਂ ਚਾਕੂ ਮਾਰ ਕੇ ਇਹਨਾਂ ਦੇ ਕਤਲ ਕਰ ਦਿੱਤਾ ਗਿਆ। ਦੋਸਤੋ, ਇਹ ਘਟਨਾ ਬਿਨਾਂ ਸ਼ੱਕ ਬਹੁਤ ਹੀ ਦੁਖਦਾਈ ਸੀ। ਇਸ ਦਾ ਕੋਈ ਵੀ ਜਸਟੀਫਿਕੇਸ਼ਨ ਨਹੀਂ ਦਿੱਤਾ ਜਾ ਸਕਦਾ। ਦੋਸਤੋ, ਬ੍ਰਿਟਿਸ਼ ਹਕੂਮਤ ਦਾ ਕਹਿਣਾ ਹੈ ਕਿ ਕੁਝ ਫੇਕ ਨਿਊਜ਼ ਚਲਾਈਆਂ ਗਈਆਂ, ਖਾਸ ਕਰਕੇ ਆਨਲਾਈਨ ਫੇਕ ਨਿਊਜ਼, ਕਾਤਲ ਦੇ ਅਪਰਵਾਸੀ ਅਤੇ ਮੁਸਲਮਾਨ ਹੋਣ ਦੀਆਂ। ਨਤੀਜੇ ਵਜੋਂ ਦੋਸਤੋ, ਜਿਹੜੇ ਅਪਰਵਾਸ ਵਿਰੋਧੀ ਸਨ, ਮੁਸਲਿਮ ਵਿਰੋਧੀ ਸਨ, ਉਹਨਾਂ ਨੇ ਸੜਕਾਂ ਤੇ ਉਤਰ ਕੇ ਆਪਣਾ ਪ੍ਰੋਟੈਸਟ ਸ਼ੁਰੂ ਕਰ ਦਿੱਤਾ। ਬੇਸ਼ੱਕ ਕਮਿਊਨਿਸਟ ਪੱਖੀ ਮੀਡੀਆ, ਜਿਸ ਨੂੰ ਆਪਾਂ ਲੈਫਟਿਸਟ ਮੀਡੀਆ ਵੀ ਕਹਿ ਸਕਦੇ ਹਾਂ, ਉਹ ਇਸ ਨੂੰ ਐਂਟੀ ਇਮਾਈਗ੍ਰੈਂਟ ਅਤੇ ਐਂਟੀ ਮੁਸਲਿਮ ਦੱਸ ਰਿਹਾ ਹੈ। ਦੋਸਤੋ, ਇਸ ਗੱਲ ਉੱਪਰ ਕੌਣ ਯਕੀਨ ਕਰੇ? ਇਹ ਵੀ ਕਮਿਊਨਿਸਟ ਪੱਖੀ ਮੀਡੀਆ ਦਾ ਇੱਕ ਪ੍ਰੋਪਗੈਂਡਾ ਹੀ ਲੱਗਦਾ ਹੈ, ਜੋ ਹਮੇਸ਼ਾ ਤੋਂ ਹੀ ਖਾਸ ਕਰ ਏਸ਼ੀਆ ਦੇ ਦੇਸ਼ਾਂ ਵਿੱਚ ਇਸਲਾਮਿਕ ਅਤੇ ਈਸਾਈ ਕਨਵਰਜਨ ਵਾਲਿਆਂ ਦੀ ਢਾਲ ਬਣਦਾ ਰਹਿੰਦਾ ਹੈ ਇਹ ਮੀਡੀਆ, ਕਮਿਊਨਿਸਟ ਪੱਖੀ ਲੈਫਟਿਸਟ ਮੀਡੀਆ। ਕੀ ਲੋਕ ਛੇ ਅਤੇ ਨੌ ਸਾਲ ਦੀਆਂ ਬੱਚੀਆਂ ਦੇ ਬੇਰਹਿਮੀ ਨਾਲ ਹੋਏ ਕਤਲ ਤੋਂ ਬਾਅਦ ਵੀ ਵਿਰੋਧ ਨਾ ਜਤਾਉਣ? ਗੋਰੇ ਸੜਕਾਂ ਉੱਪਰ ਉਤਰ ਆਏ। ਉਹਨਾਂ ਨੇ ਪ੍ਰਧਾਨ ਮੰਤਰੀ ਆਫਿਸ, ਜੋ ਡਾਊਨਿੰਗ ਸਟਰੀਟ ਦੇ ਵਿੱਚ ਹੈ, ਉਸ ਦੇ ਸਾਹਮਣੇ ਜ਼ੋਰਦਾਰ ਪ੍ਰਦਰਸ਼ਨ ਕੀਤਾ, ਆਪਣਾ ਵਿਰੋਧ ਦਰਜ ਕਰਾਇਆ। ਭੀੜ ਨਾਅਰੇ ਲਗਾ ਰਹੀ ਸੀ, ਸਾਡੇ ਬੱਚਿਆਂ ਨੂੰ ਬਚਾਓ, ਸਾਨੂੰ ਆਪਣਾ ਦੇਸ਼ ਵਾਪਸ ਚਾਹੀਦਾ ਹੈ। ਦੋਸਤੋ, ਉੱਥੇ ਇਕੱਲੀ ਨਾਅਰੇਬਾਜ਼ੀ ਨਹੀਂ ਹੋਈ, ਪੁਲਿਸ ਨਾਲ ਵੀ ਝੜਪ ਹੋਈ ਪ੍ਰਦਰਸ਼ਨਕਾਰੀਆਂ ਦੀ। ਪੂਰੇ ਬ੍ਰਿਟੇਨ ਵਿੱਚ ਵੀਹ ਤੋਂ ਜ਼ਿਆਦਾ ਥਾਵਾਂ ਤੇ ਇਹ ਦੰਗੇ ਭੜਕ ਉੱਠੇ, ਜੋ ਹਾਲੇ ਵੀ ਸ਼ਾਂਤ ਨਹੀਂ ਹੋਏ ਹਨ। ਮਾਨਚੈਸਟਰ, ਬੈਲਫਾਸਟ, ਪਲੇਮਾਊਥ, ਸੁੰਦਰਲੈਂਡ ਵਰਗੀਆਂ ਥਾਵਾਂ ਤੇ ਗੋਰਿਆਂ ਦੀ ਭੀੜ ਦਾ ਰੋਹ ਵੇਖਣ ਵਾਲਾ ਸੀ। ਸੈਂਕੜੇ ਸੈਂਕੜਿਆਂ ਦੀ ਗਿਣਤੀ ਵਿੱਚ ਗੋਰੇ ਸੜਕਾਂ ਦੇ ਉੱਪਰ ਉਤਰੇ ਅਤੇ ਆਪਣਾ ਵਿਰੋਧ ਦਰਜ ਕਰਾਇਆ। ਦੋਸਤੋ, ਜੇ ਥੋੜ੍ਹਾ ਡੂੰਘਾਈ ਵਿੱਚ ਜਾ ਕੇ ਸੋਚ ਵਿਚਾਰ ਕਰੀਏ ਤਾਂ ਇਹ ਕਿਸੇ ਇੱਕ ਘਟਨਾ ਦਾ ਪ੍ਰਤੀਕਰਮ ਨਹੀਂ ਲੱਗਦਾ। ਘਟਨਾ ਤਾਂ ਬਸ ਇੱਕ ਬਲਾਸਟਿੰਗ ਪੁਆਇੰਟ, ਇੱਕ ਇੰਸੀਡੈਂਸ ਵਰਗੀ ਸੀ। ਗੁੱਸਾ ਗੋਰਿਆਂ ਦੇ ਅੰਦਰ ਪਹਿਲਾਂ ਦੀਆਂ ਘਟਨਾਵਾਂ ਕਰਕੇ ਭਰਿਆ ਹੀ ਪਿਆ ਹੋਣਾ, ਜੋ ਫੁੱਟ ਪਿਆ ਇਸ ਘਟਨਾ ਵੇਲੇ। ਇਸ ਵੇਲੇ ਦੋਸਤੋ, ਲੰਡਨ ਵਿੱਚ ਮੇਅਰ, ਉਹ ਵੀ ਇਸਲਾਮੀ ਹੈ। ਬਹੁਤ ਸਾਰੇ ਪਦਾਂ ਉੱਪਰ ਇਸਲਾਮੀ ਹੀ ਹਨ। ਬਹੁਤ ਸਾਰੇ ਅੱਡ ਅੱਡ ਪਾਰਟੀਆਂ ਦੇ ਨੇਤਾ, ਉਹ ਵੀ ਇਸਲਾਮੀ ਹਨ। ਚਲੋ ਦੋਸਤੋ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਪਰ ਇਹਨਾਂ ਨੇ ਗੋਰਿਆਂ ਦੇ ਦੇਸ਼ ਵਿੱਚ ਲਗਭਗ ਇਸਲਾਮੀਕਰਨ ਕਰ ਹੀ ਦਿੱਤਾ ਹੈ। ਇੰਗਲੈਂਡ ਦੇ ਲੋਕ ਜੋ ਗੋਰੇ ਹਨ, ਉਹਨਾਂ ਦਾ ਜੀਣਾ ਮੁਸ਼ਕਲ ਕਰ ਦਿੱਤਾ ਹੈ। ਚੰਗੇ ਭਲੇ ਸ਼ਹਿਰ ਨੂੰ ਇਹਨਾਂ ਨੇ ਝੁੱਗੀ ਝੋਪੜੀ, ਫਰੀ ਮਾਰਕੀਟ ਅਤੇ ਸਲੱਮ ਵਿੱਚ ਬਦਲ ਦਿੱਤਾ ਹੈ। ਕ੍ਰਾਈਮ, ਲੁੱਟ, ਕਤਲ ਆਮ ਹੋ ਗਏ ਹਨ ਇੰਗਲੈਂਡ ਵਿੱਚ। ਜੇਲ੍ਹਾਂ ਵਿੱਚ ਦੋਸਤੋ, ਜੋ ਅਪਰਾਧੀ ਬੰਦ ਕੀਤੇ ਹੋਏ ਹਨ, ਉਹਨਾਂ ਵਿੱਚ ਸੱਤਰ ਪਰਸੈਂਟ ਤੋਂ ਵੱਧ ਇਸਲਾਮੀ ਅਤੇ ਉਹਨਾਂ ਵਿੱਚੋਂ ਵੀ ਅਪਰਵਾਸੀ ਹਨ। ਉੱਪਰੋਂ ਦੋਸਤੋ, ਇੰਗਲੈਂਡ ਵਿੱਚ ਲੋਕਤੰਤਰ, ਡੈਮੋਕ੍ਰੇਸੀ ਦੇ ਨਾਂ ਤੇ ਇਹਨਾਂ ਨੇ ਸੱਤਾ ਤੇ ਵੀ ਬਹੁਤ ਹੱਦ ਤੱਕ ਆਪਣੀ ਪਕੜ ਬਣਾ ਲਈ ਹੈ ਅਤੇ ਕਬਜ਼ਾ ਕਰ ਲਿਆ ਹੈ। ਗਾਹੇ ਬਗਾਹੇ ਹੁਣ ਇਹ ਇਸਲਾਮੀ ਕਾਨੂੰਨ, ਸ਼ਰੀਆ ਲਾਗੂ ਕਰਨ ਉੱਪਰ ਤੁਲੇ ਹੋਏ ਹਨ।
ਦੋਸਤੋ, ਇੰਗਲੈਂਡ ਦਾ ਸਮਾਜ ਬਹੁਤ ਹੀ ਖੁੱਲ੍ਹਾ ਅਤੇ ਪ੍ਰਗਤੀਸ਼ੀਲ ਰਿਹਾ ਹੈ। ਖੁੱਲ੍ਹੇ ਅਤੇ ਵਿਕਸਿਤ ਬ੍ਰਿਟਿਸ਼ ਸਮਾਜ ਵਿੱਚ ਹੁਣ ਸੜਕਾਂ ਦੇ ਉੱਪਰ ਬਹੁਤੀ ਥਾਈਂ ਬੁਰਕੇ ਪਾਈ ਔਰਤਾਂ ਹੀ ਨਜ਼ਰ ਆਉਂਦੀਆਂ ਹਨ। ਕਾਨੂੰਨ ਦੀ ਪਾਲਣਾ ਕਰਾਉਣ ਵਿੱਚ ਬ੍ਰਿਟਿਸ਼ ਪੁਲਿਸ ਉਸ ਨੂੰ ਬੜੀ ਔਖ ਮਹਿਸੂਸ ਹੁੰਦੀ ਹੈ ਅਕਸਰ। ਕਈ ਵਾਰ ਤਾਂ ਪੁਲਿਸ ਆਪਣੀ ਹੀ ਜਾਨ ਬਚਾਉਂਦੀ ਨਜ਼ਰ ਆਉਂਦੀ ਹੈ ਬਹੁਤ ਸਾਰੀਆਂ ਘਟਨਾਵਾਂ ਵੇਲੇ। ਦੋਸਤੋ, ਇਹ ਮੁਸਲਿਮ ਅਪਰਵਾਸੀ ਗੋਰਿਆਂ ਦੇ ਪਰਿਵਾਰ, ਖਾਸ ਕਰਕੇ ਬੱਚਿਆਂ, ਔਰਤਾਂ ਪ੍ਰਤੀ ਉਹਨਾਂ ਦਾ ਗੰਦਾ ਵਿਵਹਾਰ, ਛੇੜਖਾਨੀ ਦੀਆਂ ਘਟਨਾਵਾਂ, ਰੇਪ ਦੀਆਂ ਘਟਨਾਵਾਂ ਅਤੇ ਹੁਣ ਚਾਕੂ ਮਾਰ ਕੇ ਕਤਲ ਕਰਨਾ, ਅੰਤ ਵਿੱਚ ਅੱਕੇ ਹੋਏ ਲੋਕ ਗੋਰੇ ਹੁਣ ਸੜਕਾਂ ਉੱਪਰ ਆ ਗਏ ਹਨ। ਅਪਰਵਾਸੀ ਅਤੇ ਖਾਸ ਕਰ ਇਸਲਾਮੀ, ਇਹਨਾਂ ਨੇ ਬ੍ਰਿਟੇਨ ਵਿੱਚ ਸ਼ਰਨ ਤਾਂ ਲਈ ਸੀ ਆਪਣੇ ਦੇਸ਼ਾਂ ਵਿੱਚੋਂ ਇਹ ਕਹਿ ਕੇ ਕਿ ਉੱਥੇ ਇਹਨਾਂ ਦਾ ਜੀਣਾ ਮੁਸ਼ਕਲ ਹੈ, ਇਹਨਾਂ ਦੇ ਉੱਪਰ ਅੱਤਿਆਚਾਰ ਕੀਤੇ ਜਾ ਰਹੇ ਹਨ, ਪਰ ਪਰ ਇਹ ਲੋਕ ਗੋਰਿਆਂ ਦੀ ਸੰਸਕ੍ਰਿਤੀ ਨੂੰ ਇੱਥੇ ਆ ਕੇ ਅਪਣਾ ਨਾ ਸਕੇ। ਦੋਸਤੋ, ਇਹਨਾਂ ਨੇ ਗੋਰਿਆਂ ਦੀ ਸੰਸਕ੍ਰਿਤੀ ਨੂੰ ਅਪਣਾਉਣਾ ਤਾਂ ਕੀ ਸੀ, ਸਗੋਂ ਉਹ ਆਪਣੀ ਸੰਸਕ੍ਰਿਤੀ ਨੂੰ ਇੱਥੇ ਲਾਗੂ ਕਰਨ 'ਤੇ ਤੁਲੇ ਹੋਏ ਹਨ, ਜਿਸ ਤੋਂ ਬਚਦੇ ਹੋਏ ਉਹ ਇੱਥੇ ਪ੍ਰਵਾਸੀ ਆਏ ਸਨ ਸ਼ਰਨਾਰਥੀ ਬਣ ਕੇ। ਹੁਣ ਤਾਂ ਉਲਟਾ ਗੋਰਿਆਂ ਨੂੰ ਉਹ ਆਪਣੀ ਸੰਸਕ੍ਰਿਤੀ ਛੱਡ ਉਹਨਾਂ ਦਾ ਕਲਚਰ, ਉਹਨਾਂ ਦਾ ਮਜ਼ਹਬ ਅਪਣਾਉਣ ਲਈ ਦਬਾਅ ਬਣਾ ਰਹੇ ਹਨ ਭੀੜ ਤੰਤਰ ਰਾਹੀਂ। ਦੋਸਤੋ, ਬਸ ਇਸ ਸਾਊਥਪੋਰਟ ਦੀ ਘਟਨਾ, ਜਿਸ ਵਿੱਚ ਛੇ ਤੋਂ ਨੌ ਸਾਲ ਦੀਆਂ ਤਿੰਨ ਗੋਰੀਆਂ ਬੱਚੀਆਂ ਦੀ ਹੱਤਿਆ ਚਾਕੂ ਮਾਰ ਕੇ ਕਰ ਦਿੱਤੀ ਗਈ, ਗੋਰਿਆਂ ਨੂੰ ਇਹ ਕਹਿਣ 'ਤੇ ਮਜਬੂਰ ਕਰ ਦਿੱਤਾ ਕਿ ਹੁਣ ਹੋਰ ਨਹੀਂ, ਹੋਰ ਨਹੀਂ, ਹੁਣ ਉਹ ਹੋਰ ਨਹੀਂ ਸਹਿਣਗੇ। ਦੋਸਤੋ, ਗੋਰਿਆਂ ਦਾ ਗੁੱਸਾ ਕਦੋਂ ਸ਼ਾਂਤ ਹੁੰਦਾ ਹੈ, ਇਹ ਭਵਿੱਖ ਵਿੱਚ ਪਤਾ ਲੱਗੇਗਾ। ਵਾਮਪੰਥੀ ਮੀਡੀਆ ਇਸ ਨੂੰ ਕੱਟੜਪੰਥ, ਦਕਸ਼ਣ ਪੰਥ ਦਾ ਉਭਾਰ ਕਹਿ ਕੇ ਭੰਡ ਰਿਹਾ ਹੈ। ਕੁਝ ਘਟਨਾਵਾਂ ਦੋਸਤੋ ਸ਼ਰਮਨਾਕ ਹੁੰਦੀਆਂ ਹਨ, ਉਹਨਾਂ ਦਾ ਵਿਰੋਧ ਕਰਨਾ ਹੀ ਚਾਹੀਦਾ ਹੈ ਦੋਸਤੋ, ਖਾਸ ਕਰਕੇ ਬਲਾਤਕਾਰ ਅਤੇ ਕਤਲ ਵਰਗੀਆਂ ਘਟਨਾਵਾਂ ਦਾ। ਅੰਤ ਵਿੱਚ ਦੋਸਤੋ, ਆਪਣੇ ਪੰਜਾਬ ਵਿੱਚ ਕੀ ਪੰਜਾਬ ਵਿੱਚ ਆਪਾਂ ਵੀ ਕੁਝ ਹੱਦ ਤੱਕ ਪ੍ਰਵਾਸੀ, ਜਿਨ੍ਹਾਂ ਨੂੰ ਆਪਾਂ ਭਈਏ ਕਹਿ ਦਿੰਦੇ ਹਾਂ, ਉਹਨਾਂ ਤੋਂ ਅੱਕ ਨਹੀਂ ਗਏ ਹਾਂ? ਖਾਸ ਕਰ ਉਹ ਜੋ ਪੰਜਾਬ ਵਿੱਚ ਆ ਕੇ ਕ੍ਰਾਈਮ ਕਰਦੇ ਹਨ, ਲੁੱਟਾਂ ਖੋਹਾਂ, ਕਾਲੇ ਕੱਛੇ ਵਾਲੇ, ਭੁੱਲੇ ਤਾਂ ਨਹੀਂ ਹੋਣੇ ਤੁਸੀਂ? ਬਾਕੀ ਦੋਸਤੋ, ਸਮੇਂ ਦਾ ਪ੍ਰਵਾਹ ਹੈ, ਸਮਾਜ ਆਪਣੀ ਦਿਸ਼ਾ ਆਪ ਹੀ ਤੈਅ ਕਰ ਲਵੇਗਾ। ਕਰਮਾਂ ਕਰਮਾਂ ਦਾ ਫਲ ਤਾਂ ਭੋਗਣਾ ਹੀ ਪੈਂਦਾ ਹੈ ਦੋਸਤੋ। ਸੋ ਇਸੇ ਕਰਕੇ ਮੰਦੇ ਕਰਮਾਂ ਤੋਂ ਜਿੰਨਾ ਹੋ ਸਕੇ ਬਚਣਾ ਚਾਹੀਦਾ ਹੈ। ਦੋਸਤੋ, ਨਾਨਕ ਦੇ ਨਾਂ ਹੇਠ ਨਫ਼ਰਤ ਮਾੜੀ ਗੱਲ ਹੈ, ਪਰ ਗਲਤ, ਉਸ ਦਾ ਵਿਰੋਧ ਤਾਂ ਕਰਨਾ ਬਣਦਾ ਹੀ ਹੈ। ਉਮੀਦ ਹੈ ਦੋਸਤੋ ਤੁਹਾਨੂੰ ਜਾਣਕਾਰੀ ਪਸੰਦ ਆਈ ਹੋਵੇਗੀ। ਅਗਲੀ ਵੀਡੀਓ ਵਿੱਚ ਆਪਾਂ ਲੁਧਿਆਣੇ ਦੇ ਇੱਕ ਨੇਤਾ, ਕਾਂਗਰਸੀ ਨੇਤਾ ਭਾਰਤ ਭੂਸ਼ਣ ਆਸ਼ੂ, ਈਡੀ ਉਹਨਾਂ ਦੀ ਗ੍ਰਿਫਤਾਰੀ, ਇਸ ਬਾਰੇ ਗੱਲ ਕਰਾਂਗੇ। ਦੋਸਤੋ, ਜੇ ਜਾਣਕਾਰੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।